जिला गुरदासपुर के हलका डेरा बाबा नानक में आम आदमी पार्टी के हलका इंचार्ज गुरदीप सिंह रंधावा ने बड़ी गिनती में अपने वर्करों के साथ आम आदमी पार्टी तरनतारन रैली में काफिला ले जाया। हलका इंचार्ज गुरदीप सिंह रंधावा ने कहा कि ये केजरीवाल और भगवंत मान की रहनुमाई के तहत शेरों मिल में रैली नहीं, महारैली होगी।
ਰੰਧਾਵਾ ਜਿੰਦਾਬਾਦ, ਸਰਦਾਰ ਗੁਰਦੀਪ ਸਿੰਘ ਰੰਧਾਵਾ ਜਿੰਦਾਬਾਦ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਚ ਆਮ ਆਦਮੀ ਪਾਰਟੀ ਕਰ ਰਹੀ ਹੈ, ਉਹਦੇ ਤਰਜ਼ ਤੇ ਅੱਜ ਜਿਹੜਾ ਮਾਝੇ ਦੀ ਧਰਤੀ ਜਿਹੜੀ ਆ ਸ਼ੇਰੋਂ ਮਿਲ ਵਾ, ਉੱਥੇ ਅੱਜ ਜਿਹੜੀ ਰੈਲੀ ਹੋਣ ਜਾ ਰਹੀ, ਜਿਹਦੇ ਵਿੱਚ ਮੁੱਖ ਮੰਤਰੀ ਸ੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਪੰਜਾਬ ਜਿਹੜੀ ਉਹਨਾਂ ਦੀ ਅਗਵਾਈ 'ਚ ਮਹਾਂ ਰੈਲੀ ਜਿਹੜੀ ਉਹ ਹੋ ਰਹੀ ਹੈ।
ਕੀ ਤੁਹਾਨੂੰ ਹਾਈ ਕਮਾਂਡ ਵੱਲੋਂ ਇਸ਼ਾਰਾ ਹੋ ਗਿਆ ਕਿ ਇਕੱਠਿਆਂ ਲੜੋਗੇ ਕਿ?
ਨਹੀਂ ਜੀ, ਇਕੱਠਿਆਂ ਵਾਲੀ ਕੋਈ ਗੱਲ ਨਹੀਂ, ਸਾਰਿਆਂ ਨੇ ਆਪੋ ਆਪਣੇ ਵੱਖੋ ਵੱਖ ਇਲੈਕਸ਼ਨ ਲੜਨੀ ਹੈ। ਤੁਸੀਂ ਕੱਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦੀ ਸਟੇਟਮੈਂਟ ਵੀ ਦੇਖ ਲਈ, ਉਹਨਾਂ ਦਾ ਬਿਆਨ ਵੀ ਦੇਖ ਲਿਆ ਕਿ ਆਮ ਆਦਮੀ ਪਾਰਟੀ ਨੇ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਇਕੱਲਿਆਂ ਨੇ ਇਲੈਕਸ਼ਨ ਲੜਨੀ।
ਸਰ, ਤੁਸੀਂ ਮਹਾਂ ਰੈਲੀ ਕਰ ਰਹੇ ਜੇ, ਸੁਖਬੀਰ ਬਾਦਲ ਬ- ਪੰਜਾਬ ਪੰਜਾਬ ਜਿਹੜੇ ਆਪਣੀ ਯਾਤਰਾ ਕਰ ਰਿਹਾ, ਲੇਕਿਨ ਉਹਨਾਂ ਦਾ ਵਿਰੋਧ ਵੀ ਹੋ ਰਿਹਾ, ਜੁੱਤੀ ਸੁੱਟੀ ਜਾ ਰਹੀ ਹੈ, ਕਿਸ ਤਰ੍ਹਾਂ ਦੇਖ ਰਹੇ ਜੀ?
ਵੇਖੋ, ਜਿਹੜੀ ਮੇਰੇ ਖਿਆਲ ਨਾਲ ਵੋਟਾਂ ਤੋਂ ਪਹਿਲਾਂ ਜਿਨ੍ਹਾਂ ਦੀ ਸ਼ੁਰੂਆਤ ਹੀ ਜੁੱਤੀਆਂ ਨਾਲ ਹੋਈ ਹੈ, ਤਾਂ ਅੱਗੋਂ ਤੁਸੀਂ ਆਪੇ ਹਿਸਾਬ ਲਾ ਲੈਣਾ ਵੀ ਜੇ ਸ਼ੁਰੂਆਤ ਜੁੱਤੀਆਂ ਨਾਲ ਆ ਤੇ ਅੱਗੋਂ ਕੀ ਬਣਨਾ, ਇਹੀ ਕੁਝ ਬਣਨਾ। ਜਿਹੜਾ ਵਿਰੋਧ ਵਾ ਅਕਾਲੀ ਦਲ ਦਾ, ਅਜੇ ਲੋਕਾਂ ਦੇ ਮਨਾਂ ਚੋਂ ਗਿਆ ਨਹੀਂ ਗਾ। ਜੋ ਅਕਾਲੀ ਦਲ ਨੇ ਪੰਜਾਬ ਦੇ ਲੋਕਾਂ ਨਾਲ ਕੀਤਾ, ਜੋ ਸਿੱਖ ਕੌਮ ਨਾਲ ਕੀਤਾ, ਅਜੇ ਲੋਕਾਂ ਦੇ ਮਨਾਂ ਚੋਂ ਗੱਲ ਗਈ ਨਹੀਂ ਗੀ। ਇਸ ਕਰਕੇ ਉਹਨਾਂ ਨੂੰ ਇੱਕ ਸੰਦੇਸ਼ ਆ ਜਿਹੜਾ ਕਿਸੇ ਦਾ ਜੁੱਤੀ ਸੁੱਟਣੀ ਆ ਨਾ ਕਿਸੇ ਦੇ, ਇੱਕ ਸੰਦੇਸ਼ ਆ ਕਿ ਲੋਕਾਂ ਦੇ ਮਨਾਂ ਦੇ ਵਿੱਚ ਬੜਾ ਭਾਰੀ ਜਿਹੜਾ ਉਹ ਰੋਸ ਜਿਹੜਾ ਅਕਾਲੀ ਦਲ ਦੇ ਪ੍ਰਤੀ ਹੈ।
ਸਰ, ਮਜੀਠੀਆ ਦਾ ਬਿਆਨ ਆਇਆ ਕਿ ਭਾਨੇ ਸਿੱਧੂ ਦੀਆਂ ਭੈਣਾਂ ਦੇ ਪਰਚਾ ਜਿਹੜਾ ਕਰ ਦਿੱਤਾ ਗਿਆ ਤੇ ਧੀਆਂ ਭੈਣਾਂ ਜਿਹੜੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ, ਕਹਿ ਰਿਹਾ ਹੰਕਾਰ ਚ ਆ ਗਈ ਆ ਆਮ ਪਾਰਟੀ।
ਵੇਖੋ, ਜਿਹੜਾ ਹੰਕਾਰ ਵਾਲੀ ਗੱਲ ਮੈਂ ਬਿਲਕੁਲ ਨਹੀਂ ਸਮਝਦਾ। ਆਮ ਆਦਮੀ ਪਾਰਟੀ ਇਹੋ ਜਿਹੇ ਪਰਚੇ ਤੇ ਬਿਲਕੁਲ ਵਿਸ਼ਵਾਸ ਨਹੀਂ ਕਰਦੀ। ਲਾ ਐਂਡ ਆਰਡਰ ਜਿਹੜਾ ਵਾ ਉਹ ਕਿਸੇ ਨੂੰ ਵੀ ਉਹਦੀ ਉਲੰਘਣਾ ਨਹੀਂ ਕਰਨ ਦੇਣੀ। ਜਿਹੜਾ ਪੰਜਾਬ 'ਚ ਲਾ ਐਂਡ ਆਰਡਰ ਉਹਨੂੰ ਮੇਨਟੇਨ ਰੱਖਣਾ ਜਿਹੜਾ ਸਰਕਾਰ ਦਾ ਉਹ ਕੰਮ ਵਾ, ਪੁਲਿਸ ਦਾ ਉਹ ਕੰਮ ਹੈ। ਪੁਲਿਸ ਆਪਣਾ ਕੰਮ ਜਿਹੜਾ ਉਹ ਕਰ ਰਹੀ ਹੈ, ਕਿਸੇ ਨੂੰ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣ ਦੇਣਾ।
ਸਰ, ਲੋਕ ਕਿੰਨੇ ਕੁ ਉਤਾਵਲੇ ਨੇ ਫਿਰ ਅੱਜ ਦੀ ਰੈਲੀ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਕੇਜਰੀਵਾਲ ਨੂੰ ਵੇਖਣ ਲਈ?
ਵੇਖੋ ਜੀ, ਜਿਹੜੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਨੇ ਕੰਮ ਕੀਤੇ ਨੇ ਦੋ ਸਾਲ 'ਚ, ਇੱਕ ਰਿਕਾਰਡ ਤੋੜ ਇਤਿਹਾਸ ਜਿਹੜਾ ਵਾ ਉਹ ਬਣਾ ਦਿੱਤਾ ਹੈ। ਤਾਂ ਉਹਦੇ ਜਿਹੜੇ ਕੰਮਾਂ ਦੇ ਆਧਾਰ ਤੇ ਜਿਹੜੀ ਇਲੈਕਸ਼ਨ ਜਿਹੜੀ ਹੈ ਚੌਵੀ ਵਾਲੀ ਹੋਣੀ ਹੈ, ਤਾਂ ਉਹਨੂੰ ਮੁੱਖ ਰੱਖ ਕੇ ਲੋਕਾਂ 'ਚ ਇੰਨਾ ਵੱਡਾ ਉਤਸ਼ਾਹ ਵਾ, ਇੱਕ ਨਵਾਂ ਇਤਿਹਾਸ ਬਣਨਾ ਸਾਰੇ ਹਿੰਦੁਸਤਾਨ 'ਚ ਕਿ ਕਿਸੇ ਸਟੇਟ 'ਚ ਤੇਰਾਂ ਜ਼ੀਰੋ ਹੋਣਾ ਵਾ। ਇਹ ਨਵਾਂ ਰਿਕਾਰਡ ਜਿਹੜਾ ਬਣਨਾ ਹੈ, ਇਸ ਤੇਰਾਂ ਦੀਆਂ ਤੇਰਾਂ ਸੀਟਾਂ ਆਮ ਆਦਮੀ ਪਾਰਟੀ ਨੇ ਲੈਣੀਆਂ।
ਤੁਹਾਡੀ ਅਗਵਾਈ ਦੇ ਵਿੱਚ ਫਿਰ ਸਰ ਕਿੰਨਾ ਕੁ ਕਾਫਲਾ ਜਾ ਰਿਹਾ ਸੀ ਅੱਜ ਡੇਰਾ ਬਾਬਾ ਨਾਨਕ?
ਦੇਖੋ ਜੀ, ਮੈਨੂੰ ਲਗਭਗ ਪੰਜਾਹ ਕੁ ਬੱਸਾਂ ਜਿਹੜੀਆਂ ਪਾਰਟੀ ਵੱਲੋਂ ਮੈਨੂੰ ਮਿਲੀਆਂ, ਪੰਜਾਹ ਬੱਸਾਂ ਜਾਣਗੀਆਂ ਨਾਲ। ਮੇਰੇ ਖਿਆਲ ਮੈਂ ਕਿਸੇ ਨੂੰ ਕਿਹਾ ਨਹੀਂਗਾ। ਬਾਕੀ ਲੋਕਾਂ 'ਚ ਆਪਣਾ ਹੀ ਇੰਨਾ ਉਤਸ਼ਾਹ ਕਿ ਲੋਕ ਆਪਣੀਆਂ ਗੱਡੀਆਂ ਤੇ, ਆਪਣੇ ਵਹੀਕਲ, ਆਪਣੇ ਸੰਦਾਂ ਤੇ, ਜਿਹੜੇ ਲੋਕ ਸ੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਨੂੰ ਪਿਆਰ ਕਰਨ ਵਾਲੇ ਲੋਕ ਆ, ਉਹ ਬਿਨਾਂ ਕਿਸੇ ਗੱਡੀ ਤੋਂ, ਬਿਨਾਂ ਕਿਸੇ ਆਪਣੇ ਵਹੀਕਲਾਂ ਤੇ ਲੋਕ ਜਿਹੜਾ ਉਹਨਾਂ ਦੇ ਉੱਥੇ ਰੈਲੀ 'ਚ ਜਿਹੜੇ ਲੋਕ ਜਾ ਰਹੇ।